ਹਾਂਜੀ, ਕਿੱਦਾਂ ਜੀ ਸਾਰੇ? ਅੱਜ ਅਸੀਂ ਜਾਣੇ ਸੀਗੇ ਬਾਹਰਲੇ ਦੋ ਕੰਮ ਕਰਨ। ਸੋ ਇੱਕ ਤਾਂ ਨਾ ਆਪਾਂ ਆਪਣੀ ਐਕਟਿਵਾ ਦਾ ਹੋਰਨ ਲਵਾਉਣਾ ਸੀਗਾ, ਹੋਰਨ ਦੀ ਸੁੱਚ ਉਹ ਟੁੱਟ ਗਈ ਹੋਈ ਆ, ਇੱਕ ਤਾਂ ਉਹ ਲਗਵਾਉਣੀ ਸੀਗੀ ਅਤੇ ਇੱਕ ਆਪਾਂ ਨਾ ਬਬਲੂ ਭਾਜੀ ਹੁਣਾਂ ਕੋਲ ਜਾਣਾ ਸੀਗਾ। ਸੋ ਉਹਨਾਂ ਦਾ ਹੈਗਾ ਆਪਣਾ ਜਿੰਮ ਦਾ ਨਾ, ਉਹ ਸਮਾਨ ਵਗੈਰਾ ਵੇਚਦੇ ਨੇ, ਡੰਬਲ ਵਗੈਰਾ, ਰੋਡ ਵਗੈਰਾ ਨਾ, ਉਹਨਾਂ ਦੀ ਆਪਣੀ ਮੈਨੂਫੈਕਚਰਿੰਗ ਆ। ਉਹਨਾਂ ਕੋਲ ਜਾਣਾ ਸੀਗਾ। ਦੋ ਕੁ ਕੰਮ ਪਏ ਸੀਗੇ ਅੱਜ ਆਪਣੇ pending ਅਤੇ ਦੋ ਕੁ ਕੰਮ ਆਪਾਂ ਅੱਜ ਜਾਣਾ ਸੀਗਾ ਅਤੇ ਬਬਲੂ ਵੀਰੇ ਹੁਣਾਂ ਨੂੰ ਮਿਲਣਾ ਸੀਗਾ। ਹੈਲਥ ਨਾ ਠੀਕ ਹੋਣ ਕਰਕੇ ਆਪਣੇ ਤੋਂ ਅੱਜ ਕਿਤੇ ਵੀ ਨਹੀਂ ਜਾ ਹੋਇਆ। ਅੱਜ ਸਵੇਰੇ ਪੇਟ 'ਚ ਨਾ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਹੋ ਗਈ ਸੀਗੀ, ਮਤਲਬ ਬਾਹਰਲੀਆਂ ਚੀਜ਼ਾਂ ਖਾਣ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਬਾਹਰਲੀਆਂ ਜਿਹੜੀਆਂ ਇਸ ਮੌਸਮ ਦੇ ਵਿੱਚ ਚੀਜ਼ਾਂ ਆਪਾਂ ਖਾਂਦੇ ਹਾਂ, ਉਹ ਸਹੀ ਨਹੀਂ ਹੈਗੀਆਂ ਖਾਣੀਆਂ। ਸਾਰੀ ਪ੍ਰੋਬਲਮ ਪੇਟ ਦੇ ਵਿੱਚ ਹੋ ਗਈ। ਉਹ ਨਾ ਛੋਟੇ ਛੋਟੇ ਜਿਵੇਂ ਲਾਲ ਲਾਲ ਹੁੰਦੇ ਰੈਸ਼ਿਸ ਜਿਵੇਂ ਆਪਾਂ ਕਹਿ ਸਕਦੇ ਹਾਂ, ਉਹ ਬਣ ਗਏ ਹੋਏ ਨੇ ਅਤੇ ਉਹਦੇ ਕਰਕੇ ਪੇਟ 'ਚ ਥੋੜ੍ਹੀ ਜਿਹੀ ਸੋਜ ਵੀ ਆਈ ਹੋਈ ਆ ਅੰਦਰਲੀ ਸਾਈਡ ਅਤੇ ਥੋੜ੍ਹਾ ਮਤਲਬ ਠੀਕ ਨਹੀਂ ਆਪਾਂ ਫੀਲ ਕਰ ਰਹੇ ਅੱਜ। ਅੱਜ ਠੀਕ ਨਹੀਂ ਫੀਲ ਕਰ ਰਿਹਾ ਅਤੇ ਉਹਦੇ ਕਰਕੇ ਫਿਰ ਅੱਜ ਜਾ ਨਹੀਂ ਹੋਣਾ ਆਪਣੇ ਤੋਂ ਕਿਤੇ ਅਤੇ ਇਸ ਕਰਕੇ ਆਪਾਂ ਅੱਜ ਘਰ ਹੀ ਰੈਸਟ ਕਰਾਂਗੇ, ਕਿਉਂਕਿ ਸਿਹਤ ਜੇ ਠੀਕ ਆ ਫੇਰ ਹੀ ਕੰਮ ਹੋ ਸਕਦੇ ਨੇ, ਨਹੀਂ ਤਾਂ ਫਿਰ ਸਿਹਤ ਹੀ ਠੀਕ ਨਹੀਂ ਹੈਗੀ, ਬਾਹਰ ਜਾ ਕੇ ਹੋਰ ਬਿਮਾਰ ਹੋ ਜਾਂਗੇ, ਉਹਦਾ ਕੋਈ ਫਾਇਦਾ ਨਹੀਂ ਗਾ। ਇਸ ਕਰਕੇ ਘਰੇ ਹੀ ਆਪਾਂ ਆਪਣੀ ਰੈਸਟ ਕਰਕੇ ਆਪਾਂ ਪਹਿਲਾਂ ਆਪਣੇ ਆਪ ਨੂੰ ਠੀਕ ਕਰਾਂਗੇ ਅਤੇ ਫਿਰ ਆਪਾਂ ਬਾਹਰਲੇ ਕੰਮ ਫੜਾਂਗੇ। ਅਤੇ ਇੱਕ ਨਾ ਆਪਣੇ ਫੋਨ ਦਾ ਮਾਈਕ ਸੀਗਾ, ਆਪਾਂ ਮਾਈਕ ਖਰੀਦਿਆ ਸੀਗਾ ਡੀਜੀਟੈਕ ਦਾ। ਇਹ ਨਾ ਪਤਾ ਨਹੀਂ ਕੀ ਜਦੋਂ ਦਾ ਇਹ ਲਿਆ ਆ, ਮਤਲਬ ਇਹਨੂੰ ਹਜੇ ਤਿੰਨ ਚਾਰ ਕੁ ਮਹੀਨੇ ਹੀ ਹੋਏ ਨੇ ਲਏ ਨੂੰ, ਅਤੇ ਇਹਦੇ ਮਾਈਕ ਦੀ ਜਿਹੜਾ ਦੂਸਰਾ ਮਾਈਕ ਇਹਦੇ ਅੰਦਰ ਪਿਆ ਆ, ਇੱਕ ਤਾਂ ਮਾਈਕ ਆਪਾਂ ਯੂਜ਼ ਕਰ ਰਹੇ ਹਾਂ, ਦੂਸਰਾ ਮਾਈਕ ਇਹਦੇ ਇੱਕ ਅੰਦਰ ਆ। ਇਹ ਮਾਈਕ ਨਾ ਕਦੇ ਕਦੇ ਜਦੋਂ ਆਪਾਂ ਕੋਈ ਵੀਡੀਓ ਵਗੈਰਾ ਬਣਾਉਣੀ ਹੋਵੇ ਜਾਂ ਫਿਰ ਕੁਛ ਸ਼ੂਟ ਕਰਨਾ ਹੋਵੇ, ਜਿਵੇਂ ਮੈਂ ਇੱਕ ਮਾਈਕ ਲਾ ਲਿਆ, ਇੱਕ ਦੂਸਰੇ 'ਤੇ ਲਗਾਤਾ ਹੋਇਆ, ਇਹ ਦੂਸਰਾ ਮਾਈਕ ਆਪਣੇ ਆਪ ਹੀ ਡਿਸਕਨੈਕਟ ਹੋ ਜਾਂਦਾ ਹੈ, ਕਿਉਂਕਿ ਉਹਨੇ ਤਾਂ ਮੁੰਡੇ ਨੇ ਜਿਹੜਾ ਉੱਥੇ ਆਪਣੇ ਹੈਗਾ ਆ, ਜਿਹੜਾ ਹੋਲਸੇਲ ਸ਼ੋਪ ਤੋਂ ਆਪਾਂ ਇਹ ਲੈ ਕੇ ਆਏ ਸੀਗੇ, ਉੱਥੋਂ ਉਹਨੇ ਕਿਹਾ ਸੀਗਾ ਕਿ ਮਾਈਕ ਵਧੀਆ ਵਾਲਾ ਆ, ਵੀ ਇਹੀ ਲੈਣਾ ਚਾਹੀਦਾ। ਬਟ ਇਹ ਮੇਰਾ ਦੂਸਰਾ ਮਾਈਕ ਆ, ਇੱਕ ਡਿਜੀਟੈਕ ਦਾ ਪਹਿਲਾਂ ਵੀ ਚੇਂਜ ਕੀਤਾ ਸੀ ਅਤੇ ਇੱਕ ਆਹ ਦੂਸਰਾ ਮਾਈਕ ਆ, ਹੁਣ ਇਹ ਵੀ ਚੇਂਜ ਕਰਾਉਣਾ ਪੈਣਾ ਆ। ਪਹਿਲਾਂ ਉਹ ਮੈਂ ਲਿਆ ਸੀਗਾ ਆਪਣਾ, ਇਹ ਤੋਂ ਵੱਡਾ ਮਾਡਲ ਸੀਗਾ, ਉਹਦੇ ਨਾਲ ਮੋਟੀ ਜਿਹੀ ਜਮੈਟਰੀ ਸੀਗੀ। ਇਹ ਜਿਵੇਂ ਹੁਣ ਹੱਥ 'ਚ ਆਪਾਂ ਕੈਰੀ ਕਰ ਸਕਦੇ ਹਾਂ ਨਾ, ਉਹ ਹੱਥ 'ਚ ਕੈਰੀ ਵੀ ਨਹੀਂ ਸੀ ਹੁੰਦਾ। ਉਹ ਪਹਿਲਾਂ ਵੱਡਾ ਸੀਗਾ, ਇੱਕ ਤਾਂ ਸੀਗਾ ਵੱਡਾ ਅਤੇ ਇੱਕ ਬੋਕਸ ਤਰ੍ਹਾਂ ਨਾ ਉਹ ਦਿਖਦਾ ਸੀਗਾ ਕਿ ਮੈਂ ਹੱਥ 'ਚ ਕੈਰੀ ਜਦੋਂ ਕਰਦੇ ਸੀਗੇ ਤਾਂ ਐਂ ਲੱਗਦਾ ਸੀਗਾ ਕਿ ਬਹੁਤ, ਮਤਲਬ ਜਿਵੇਂ ਲੈ ਕੇ ਨਹੀਂ ਕਿਤੇ ਜਾ ਸਕਦੇ, ਜੇਬ 'ਚ ਵੀ ਨਹੀਂ ਸੀ ਪੈਂਦਾ ਉਹ, ਨਾ ਉਹਨੇ ਪੈਂਟ ਦੀ ਜੇਬ 'ਚ ਪੈਣਾ, ਨਾ ਹੱਥ 'ਚ ਚੰਗੀ ਤਰ੍ਹਾਂ ਕੈਰੀ ਹੋਣਾ। ਇਸ ਕਰਕੇ ਉਹਨੂੰ ਫਿਰ ਉਹ ਅਸੀਂ ਮਾਡਲ ਜਿਹੜਾ ਲਿਆ ਸੀ, ਉਹ ਫਿਰ ਵਾਪਿਸ ਕੀਤਾ ਅਤੇ ਉਹਦੇ ਤੋਂ ਬਾਅਦ ਇਹ ਲਿਆ ਆਪਾਂ। ਅਤੇ ਹੁਣ ਇਹਦੇ 'ਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ ਅਤੇ ਆਪਣਾ ਹਜੇ ਬਜਟ ਥੋੜ੍ਹਾ ਜਿਹਾ ਹੈ ਨਹੀਂ ਸੀਗਾ। ਇੱਕ ਆਪਣਾ ਜਿਹੜਾ ਹੁੰਦਾ ਆ ਮਾਈਕ ਉਹ ਡੀ ਜੇ ਆਈ ਦਾ, ਡੀ ਜੇ ਆਈ ਦਾ ਮਾਈਕ ਲੈਣਾ ਸੀਗਾ। ਡੀ ਜੇ ਆਈ ਦਾ ਮਾਈਕ ਪਰ ਸਾਡੇ ਬਜਟ ਤੋਂ ਬਹੁਤ ਬਾਹਰ ਸੀਗਾ, ਉਹ ਅਸੀਂ ਲਿਆ ਨਹੀਂ ਗਾ। ਅਤੇ ਫਿਰ ਡੀਜੀਟੈਕ ਦਾ ਲਿਆ ਸੀ। ਫਿਰ ਉਹਨਾਂ ਨੇ ਸੁਜੈਸ਼ਨ ਕੀਤਾ ਸਾਨੂੰ ਕਿ ਡੀਜੀਟੈਕ ਦਾ ਲਓ ਮਾਈਕ, ਉਹ ਵਧੀਆ ਮਾਈਕ ਹੁੰਦਾ। ਲੇਕਿਨ ਉਹਦੀ ਵੀ ਸੁਜੈਸ਼ਨ ਦੋ ਵਾਰ ਤਾਂ ਉਹਨੇ ਆਪਾਂ ਨੂੰ ਦਿੱਤੀ ਆ ਕਿ ਵਧੀਆ ਹੋਊਗਾ ਮਾਈਕ। ਚਲੋ ਪਹਿਲੀ ਵਾਰ ਤਾਂ ਉਹਨੇ ਚੇਂਜ ਵੀ ਕਰਤਾ ਸੀਗਾ, ਉਹ ਵੀ ਗਰੰਟੀ 'ਚ ਸੀਗਾ ਆਪਣਾ, ਛੇ ਕੁ ਮਹੀਨੇ ਦੀ ਪਈ ਸੀ ਗਰੰਟੀ ਉਹਦੀ ਅਤੇ ਛੇ ਕੁ ਮਹੀਨੇ ਆਪਾਂ ਯੂਜ਼ ਕਰ ਲਿਆ ਸੀਗਾ। ਬਟ ਉਹ ਕਹਿੰਦਾ ਸੀ, ਉਹਨੇ ਮਤਲਬ ਕਿਹਾ ਸੀਗਾ ਕਿ ਮੈਂ ਚੇਂਜ ਕਰ ਦੂੰਗਾ, ਬਟ ਉਹਨੇ ਕਰ ਵੀ ਦਿੱਤਾ ਸੀ ਚੇਂਜ। ਉਹਦੇ 'ਚ ਸਾਨੂੰ ਵਾਈਟ ਕਲਰ ਦੇ ਰਿਹਾ ਸੀਗਾ, ਪਰ ਉਹ ਮਾਡਲ 'ਚ ਸਾਨੂੰ ਵਾਈਟ ਕਲਰ ਚਾਹੀਦਾ ਹੀ ਨਹੀਂ ਸੀਗਾ। ਫਿਰ ਇੱਕ ਮੈਨੂੰ ਇਹ ਵੀ ਸੀਗਾ ਕਿ ਹੱਥ ਦੇ ਵਿੱਚ ਕੈਰੀ ਵੀ ਹੋ ਜਾਵੇ। ਇਹ ਹੱਥ ਦੇ ਵਿੱਚ ਕੈਰੀ ਤਾਂ ਹੋ ਜਾਂਦਾ ਆ, ਬਟ ਇਸ ਮਾਈਕ ਦਾ ਹੁਣ ਇਹ ਪ੍ਰੋਬਲਮ ਆ ਗਈ, ਪਹਿਲਾਂ ਤਾਂ ਵਧੀਆ ਚੱਲਿਆ ਅਤੇ ਸੈਕਿੰਡ ਮਾਈਕ ਇਹਦਾ ਆਪਣੇ ਆਪ ਹੀ ਨਾ ਥੋੜ੍ਹੀ ਕੁ ਦੇਰ ਚੱਲ ਕੇ ਬੰਦ ਹੋ ਜਾਂਦਾ। ਇੱਕ ਆਹ ਮਾਈਕ ਆਪਾਂ ਨੂੰ ਦਿਖਾਉਣਾ ਆ ਅਤੇ ਇੱਕ ਆਪਾਂ ਬਬਲੂ ਵੀਰੇ ਕੋਲ ਜਾਣਾ ਆ, ਇੱਕ ਜਾਣਾ ਆਪਾਂ ਆਪਣਾ ਐਕਟਿਵਾ ਦਾ ਹੋਰਨ ਦੀ ਸਵਿੱਚ ਪਵਾਉਣ, ਕਿਉਂਕਿ ਉਹਦੀ ਬਹੁਤ ਪ੍ਰੋਬਲਮ ਆ। ਰਸਤੇ ਵਿੱਚ ਜਦੋਂ ਆਪਾਂ ਖੜ੍ਹ ਜਾਂਦੇ ਹਾਂ, ਫਿਰ ਬੰਦੇ ਸਾਈਡ ਨਹੀਂ ਹਟਦੇ। ਹੋਰਨ ਤੋਂ ਬਿਨਾਂ ਤਾਂ ਇੱਥੇ ਮਾਰਕੀਟ ਦੇ ਵਿੱਚ ਕੋਈ ਸੁਣਦਾ ਹੀ ਨਹੀਂ ਗਾ, ਨਹੀਂ ਤਾਂ ਲੱਗੇ ਖੜ੍ਹੇ ਰਹੋ ਬਸ ਪਿੱਛੇ ਉਹਨਾਂ ਦੇ। ਬਟ ਹੁਣ ਆਪਾਂ ਪਹਿਲਾਂ ਆਹ ਦੋ ਕੰਮ ਕਰਵਾਉਣੇ ਨੇ, ਫਿਰ ਆਹ ਤੀਜਾ ਆਪਾਂ ਮਾਈਕ ਦਾ ਕਰਾਵਾਂਗੇ। ਬਟ ਅੱਜ ਨਾ ਬਹੁਤ ਮੁਸ਼ਕਿਲ ਹੋਣ ਕਰਕੇ, ਮਤਲਬ ਸਵੇਰ ਦਾ ਤਾਂ ਮੈਂ ਹਜੇ ਉੱਠੇ, ਮੰਨ ਲਓ ਦਸ ਕੁ ਵਜੇ ਉੱਠਿਆ ਸੀਗਾ, ਫਿਰ ਮੈਂ ਦੋ ਕੁ ਵਜੇ, ਇੱਕ ਡੇਢ ਵਜੇ ਫਿਰ ਸੌਂ ਗਿਆ ਸੀਗਾ। ਇੱਕ ਡੇਢ ਵਜੇ ਸੌਂ ਕੇ ਹੁਣ ਮੈਂ ਉੱਠਿਆ, ਢਾਈ ਕੁ ਵੱਜ ਗਏ ਮੈਨੂੰ ਲੱਗਦਾ, ਇੰਨਾ ਕੁ ਟਾਈਮ ਹੋ ਗਿਆ ਹੋਣਾ, ਢਾਈ ਕੁ ਵੱਜਣ ਵਾਲੇ ਹੋਣੇ ਨੇ। ਆਹ ਵੀ ਮੋਬਾਈਲ ਆਫ ਪਿਆ ਆ। ਅਤੇ ਢਾਈ ਵਜੇ ਦਾ ਟਾਈਮ ਹੋ ਗਿਆ ਅਤੇ ਹੁਣ ਆਪਾਂ ਥੋੜ੍ਹਾ ਜਿਹਾ ਦੇਖ ਕੇ ਵੀ ਆਪਾਂ ਕੱਲ੍ਹ ਹੀ ਹੁਣ ਬਣਾਵਾਂਗੇ ਵਲੋਗ। ਅਤੇ ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ ਸੀ ਅਤੇ ਕੱਲ੍ਹ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇੱਕ ਮਾਰਕੀਟ ਵੀ ਦਿਖਾਉਣੀ ਆ ਤੁਹਾਨੂੰ ਉੱਥੇ ਦੀ, ਆਪਣੀ ਅਕਾਲਗੜ੍ਹ ਮਾਰਕੀਟ, ਉਹ ਵੀ ਜੇ ਉੱਥੇ ਗੇੜਾ ਲੱਗਿਆ ਕੱਲ੍ਹ ਤੁਹਾਨੂੰ ਉਹ ਵੀ ਦਿਖਾਵਾਂਗੇ।